ਡੇਤੇ ਸਤੇ ਥਾਵੇ ਨਹੀਂ ਤੁੱਤ ਜੀ ਰਿਆ ਡੇਤੇ ਸਤੇ ਮੇਰੇ ਤੇ ਪਾਣੀ ਦੀ ਗੱਲ ਹੈ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਜਲਦੀ ਸੱਚ ਸੰਭ ਸ਼੍ਰੀਰ ਮੰਦਿਰ ਸਭ ਦਰਬਾਰ ਸਾਹਿਬ ਵੱਲ ਮਾਨਜੋਗ ਪ੍ਰਧਾਨ ਸਾਹਿਬ ਸਾਡੇ ਐਡਵੋਕੇਟ ਅਰਜਿੰਦਰ ਸਿੰਘ ਭਾਮਣੇ ਮੁਖਸਕਤਰ ਸਾਡੇ ਕੋਲੋਂ ਸਨ ਮਨ ਸਿੰਘ ਸਾਖਤਰ ਸਾਹਿਬ ਮਹਿੰਦਰਪੁਰ ਸਾਹਿਬ ਭਗਵੰਤ ਸਿੰਘ ਜੀ ਅਸੀਂ ਸਾਰਿਆਂ ਨੇ ਜਿਹੜਾ ਵਾਜ ਅਜ ਨਾਲਾ ਜਿਹੜਾ ਵਾ ਇਲਾਕੇ ਦੇ ਵਿੱਚ ਜਿਹੜਾ ਪਿਛਲੇ ਦਿਨ ਪਾਣੀ ਆਇਆ ਅਸੀਂ ਖਾਸ ਕਰਕੇ ਇੱਕ ਸਕੂਲਾਂ ਵੱਲੋਂ ਪੋਸਟ ਪਾਣੀ ਪਾਈ ਗਈ ਪਿਛਲੇ ਦਿਨੀ ਇਹ ਪਾਣੀ ਦੀ ਬੜੀ ਸ਼ੁੱਧ ਤੇ ਬੱਚਿਆਂ ਦੇ ਸਤਿਭਲ ਵਾਸਤੇ ਪਾਣੀ ਜਿਹੜਾ ਬਹੁਤ ਜ਼ਿਆਦਾ ਖਰਾਬ ਹੋ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣਾ ਇਹ ਫਰਜ਼ ਸਮਝਿਆ ਜਿਹੜਾ ਵਸਿੱਤੇ ਤੌਰ ਤੇ ਸਾਡੇ ਜਿਹੜੇ ਆ ਹਲਕਾ ਮੈਂਬਰ ਹੈ ਜੋਸ ਸਿੰਘ ਸਮਰਾਦੇ ਮਸ਼ੋਵਾ ਸਾਹਿਬ ਸੰਪਰਕ ਕਰਕੇ ਜਿਹੜੇ ਪ੍ਰਭਾਵਿਤ ਸਕੂਲ ਹੈ ਸਰਕਾਰੀ ਸਕੂਲ ਹੈ ਇਹਦੇ ਵਿੱਚ ਪੜਦੇ ਆ ਉਹਨਾਂ ਵਾਸਤੇ ਅਸੀਂ ਸੇਵਾ ਵਾ ਇਹ ਕੋਈ ਅਸੀਂ ਇਹ ਸਾਮ ਨਹੀਂ ਕੀਤਾ ਇਹ ਸੇਵਾ ਹੀ ਕਰਨਾ ਬਚਾਂਦੀ ਆਈਆਂ ਸਟਾਕ ਵੀ ਕਰਨਾ ਆਏ ਆ ਤੇ ਜੋਰ ਵੀ ਤਲਾਹਤ ਬਣਾਈ ਹੈ ਇੱਥੇ ਪਿਛਲੇ ਦਿਨੀ ਉਹਦੇ ਤੇ ਹੈ ਨਹੀਂ ਥੋੜਾ ਬੋਸਾ ਆਪਣਾ ਹਿੱਸਾ ਪਈਏ ਅੱਜ ਜਿਹੜਾ ਵਾ ਅਸੀਂ ਹਰੜਕਲਾ ਦੇ ਦੋ ਸਕੂਲ ਆ ਸਰਕਾਰੀ ਔਰ ਲੱਖੋਵਾਲ ਦੇ ਜਿਹੜੇ ਆ ਦੋ ਸਕੂਲ ਆ ਸਰਕਾਰੀ ਇੱਥੇ ਜਿਹੜਾ ਅਸੀਂ ਪਾਣੀ ਲੈ ਕੇ ਆਏ ਆ ਬੱਚਿਆਂ ਵਾਸਤੇ ਖੁਰਖਾਨ ਦਾ ਸਮਾਨ ਆ ਬਿਸਕਟ ਆ ਜਿਹਦੇ ਵਿੱਚ ਚਿਪਸ ਆ ਔਰ ਰਾਸੇ ਆ ਤੇ ਅਸੀਂ ਸੇਵਾ ਕਰ ਚੱਲੇ ਆ ਤੇ ਅਸੀਂ ਹੋਰ ਵੀ ਗਾਂਧ ਇਨਾਂ ਨੂੰ ਟੀਚਰ ਸਹਿਬਾਨਾਂ ਨੂੰ ਬੇਨਤੀ ਕੀਤੀ ਆ ਕਿ ਜੇ ਤੁਹਾਨੂੰ ਹੋਰ ਵੀ ਅੱਗੇ ਕੋਈ ਚੀਜ਼ ਕਿਸੇ ਚੀਜ਼ ਦੀ ਲੋੜ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੱਚਖੰਡ ਸ਼੍ਰੀ ਹਰਮੰਦ ਸਾਹਿਬ ਜੀ ਦਰਬਾਰ ਸਾਹਿਬ ਵੱਲੋਂ ਉਹ ਤੁਹਾਨੂੰ ਜਿਹੜਾ ਵਾ ਇੱਕ ਅੱਦੇ ਦਿਨ ਦੇ ਵਿੱਚ ਹੀ ਜਦੋਂ ਤੁਹਾਨੂੰ ਹੁਣ ਦੱਸੋਗੇ ਉਹ ਜਿੱਦਿਆ ਕਰ ਦਾਂਗੇ ਜਿੰਨਾ ਚਿਰ ਪਾਣੀ ਦਾ ਲੈਵਲ ਜਿਹੜਾ ਸਹੀ ਨਹੀਂ ਹੁੰਦਾ ਸਿਗਲ ਜੀ ਅੱਜ ਲਖਰੂਆ ਸਕੂਲ ਵਿੱਚ ਅਸੀਂ ਬਹੁਤ ਬਹੁਤ ਧੰਨਵਾਦੀ ਆ ਕਿ ਇਸ ਰੋਮਨੀਕਰੂ ਦੁਆਰਾ ਪ੍ਰਬੰਧਕ ਕਮੇਟੀ ਵਾਲੇ ਮੈਂਬਰ ਸਾਡੇ ਕੋਲ ਆਏ ਨੇ ਜੋ ਕਿ ਅਸੀਂ ਬੇਨਤੀ ਕੀਤੀ ਸੀ ਕਿ ਸਾਡਾ ਹਾਰ ਪਰਵਾਵੀ ਤੇ ਏਰੀਆ ਬਹੁਤ ਜ਼ਿਆਦਾ ਹੋਣ ਕਰਕੇ ਬੱਚੇ ਦੇ ਇਥੋਂ ਦੇ ਰਹਿਣ ਵਾਲੇ ਨਿਵਾਸੀ ਪਾਣੀ ਨਾਲ ਗ੍ਰਸਤ ਉਹਨਾਂ ਦੇ ਪੇਟ ਤੇ ਲਾਲ ਪ੍ਰੋਬਲਮਸ ਬਹੁਤ ਜ਼ਿਆਦਾ ਹੋ ਰਹੀਆਂ ਸੀ ਤੇ ਸਾਡੀ ਬੀਐਮਪੀ ਕੋ ਪਾਣੀ ਰਸਦ ਪਾਣੀ ਸਾਰਾ ਸਮਾਨ ਲੈ ਕੇ ਆਏ ਤੇ ਬੱਚਿਆਂ ਨੂੰ ਵੰਡਿਆ ਆ ਤੇ ਇਸ ਕਰਕੇ ਚਲੋ ਅਸੀਂ ਇਹਨਾਂ ਦੇ ਬਹੁਤ ਬਹੁਤ ਆਭਾਰੇ ਆ ਜੀਐਸਪੀਸੀ ਦਾ ਕੋਟੀ ਕੋਟੀ ਧੰਨਵਾਦ ਅ ਬੜੇ ਧੰਨਵਾਦ ਜੀ ਸ਼ੋਮੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਉਹਨਾਂ ਦੇ ਪ੍ਰਧਾਨ ਹਰਜਨ ਬਸਿੰਘ ਕਾਮੀ ਜੀ ਦੇ ਸਾਡੇ ਸਕੂਲਾਂ ਦੇ ਵਿੱਚ ਪਾਣੀ ਦੀ ਸਮੱਸਿਆ ਆਈ ਸੀ ਕਿਉਂਕਿ ਹੜ ਦਾ ਪਾਣੀ ਲਾਉਣ ਕਰਕੇ ਲਾ ਬੋਰ ਦੇਲੇ ਆ ਪਾਣੀ ਬੜਾ ਖਰਾਬ ਹੋ ਗਿਆ ਸੀ ਪਾਣੀ ਜਿਹੜਾ ਸਾਫ਼ ਨਹੀਂ ਜਾ ਰਹਾ ਤੇ ਉਹਦੇ ਕਰਕੇ ਫਿਰ ਕਮੇਟੀ ਨੂੰ ਪਤਾ ਲੱਗਾ ਕਿ ਇਹ ਪਾਣੀ ਦੀ ਸਮੱਸਿਆ ਸਕੂਲਾਂ ਦੇ ਵਿੱਚ ਆ ਰਹੀ ਹੈ ਤੇ ਅੱਜ ਉਹਨਾਂ ਦੇ ਮੈਂਬਰ ਜੀ ਜਿਹੜੇ ਆ ਉਹ ਬੱਚਿਆਂ ਸੇ ਪਾਣੀ ਲੈ ਕੇ ਆਏ ਨੇ ਨਾਲ ਪੁੱਜ ਉਹਨਾਂ ਦੇ ਬੱਚਿਆਂ ਦੇ ਖਾਣ ਪੀਣ ਦੀ ਸਮਗਰੀ ਲੈ ਕੇ ਆਏ ਨੇ ਇਦੇ ਹੀ ਜਿਹੜੇ ਆ ਬਹੁਤ ਧੰਨਵਾਦੀਆਂ ਤੇ ਸੁਮਿੰਗੁਰਤਰਾ ਪ੍ਰਬੰਧਕ ਮੁਕੰਮੀ ਇਹ ਸਾਰਾ ਉਪਰ ਲੱਗ